ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੰਚ ਤੇ ਬਿਰਾਜਮਾਨ ਬਹੁਤ ਸਤਿਕਾਰਯੋਗ ਸਰਦਾਰ ਸੂਬਾ ਸਿੰਘ ਜੀ ਬਾਦਲ ਸਾਹਿਬ, ਰਿਸਪੈਕਟਡ ਸਰਦਾਰ ਕਰਨ ਸਿੰਘ ਜੀ ਦੁੱਲ ਸਾਹਿਬ, ਸੇਵਾ ਜੀ ਦੁੱਲ ਸਾਹਿਬ, ਸਾਡੇ ਗੇਲਿਆਂ ਵਾਲੀ ਸਾਹਿਬ ਤੇ ਆਏ ਹੋਏ ਸਮੁੱਚੇ ਵੱਖ-ਵੱਖ ਪਿੰਡਾਂ ਤੋਂ ਸਾਡੇ ਅਕਾਲੀ ਦਲ ਦੇ ਜੁਝਾਰੂ ਵੱਖ-ਵੱਖ ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ ਔਰ ਮੈਂਬਰ ਸਾਹਿਬਾਨ। ਸੋ ਮੈਂ ਲੇਟ ਹੋ ਗਿਆ, ਉਹਦੇ ਲਈ ਮੈਂ ਮਾਫੀ ਮੰਗਦਾ ਪਹਿਲਾਂ ਤਾਂ ਸਭ ਤੋਂ ਕਿ ਮੈਂ ਥੋੜਾ ਬਿਜ਼ੀ ਸੀ ਕਿਸੇ ਕੰਮ 'ਚ। ਦੂਜੀ ਬੇਨਤੀ ਇਹ ਹੈ ਕਿ ਜੋ ਬਾਦਲ ਸਾਹਿਬ ਨੇ ਕਿਹਾ ਕਿ ਆਪਾਂ ਜਿਹੜਾ 14 ਤਰੀਕ ਨੂੰ ਜਾਣਾ ਹੈ, 14 ਤਰੀਕ ਦੀ ਹੈ ਜੀ, 14 ਤਰੀਕ ਮਾਘੀ ਦੇ ਮੇਲੇ ਤੇ ਜਿਹੜਾ ਆਪਣੇ ਹਲਕੇ ਨੂੰ ਹੁਕਮ ਹੋਇਆ ਹੈ, ਪੂਰੇ ਪੰਜਾਬ ਨੂੰ ਹੀ ਹੋਇਆ ਹੈ, ਤਾਂ ਉੱਥੇ ਆਪਾਂ ਵੱਧ ਤੋਂ ਵੱਧ ਸਾਰੇ ਜਣੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਾਈਏ, ਤਾਂ ਜੋ ਜਿਹੜਾ ਆਪਣੀ ਪਾਰਟੀ ਦਾ ਝੰਡਾ ਸਾਡਾ ਬੁਲੰਦ ਹੋਵੇ। ਚਾਹੇ ਕੁਝ ਵੀ ਹਾਲਾਤ ਹੋ ਚੁੱਕੇ ਨੇ, ਪਰ ਜੋ ਰੀੜ੍ਹ ਦੀ ਹੱਡੀ ਸਾਡੇ ਵਰਕਰ ਨੇ ਪਾਰਟੀ ਦੇ, ਉਹ ਅੱਜ ਵੀ ਮਜ਼ਬੂਤੀ 'ਚ ਹੈ। ਅਸੀਂ ਡਾਵਾਂਡੋਲ ਨਹੀਂ ਹੋਣਾ, ਅਸੀਂ ਆਪਦੀ ਪਾਰਟੀ ਦੇ ਨਾਲ ਖੜੇ ਹਾਂ ਤੇ ਖੜਦੇ ਰਹਿਣਾ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਦੂਜੀ ਮੈਂ ਦੱਸ ਦਿਆਂ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਪਾਰਟੀ, ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਦੇ ਨਾਲ ਸੀਗੇ, ਅੱਜ ਵੀ ਹੈ ਤੇ ਖੜਾਂਗੇ ਵੀ। ਤੇ ਪਿਛਲੇ ਦਿਨੀ ਬਹੁਤ ਰਿਸਪੈਕਟਡ ਸਰਦਾਰ ਕਰਨ ਸਿੰਘ ਜੀ ਦੁੱਲ ਸਾਹਿਬ, ਉਹਨਾਂ ਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਅਸੀਂ ਬੁਲੰਦੀਆਂ ਤੇ ਲਿਆ ਸਕੀਏ। ਤੇ ਰਹੀ ਗੱਲ ਜਿਹੜੀ ਕੰਮਾਂ ਦੀ ਹੈ, ਉਹ ਕੰਮ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕੁ ਹੋ ਰਿਹਾ ਹੈ। ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਕੀਤਾ ਸੀ, ਉਹਦੇ ਬਰਾਬਰ ਨਾ ਤਾਂ ਕੋਈ ਕਰ ਸਕੇ ਤੇ ਨਾ ਹੀ ਹੁਣ ਹੋ ਰਿਹਾ। ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਦਬਣਾ ਨਹੀਂ, ਝਿਪਣਾ ਨਹੀਂ, ਆਪਾਂ ਆਪਦੀ ਪਾਰਟੀ ਦੇ ਲਈ ਵੱਧ ਤੋਂ ਵੱਧ ਬੁਲੰਦੀਆਂ ਦੇ ਨਾਲ ਜਿਹੜਾ ਕੰਮ ਕਰੀਏ ਤੇ 14 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰੀ ਰੁਝੇਵੇਂ ਤੇ ਕੰਮਕਾਰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰਨ ਵਾਸਤੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਦੂਜੇ ਲੀਡਰਾਂ ਦੇ ਵਿਚਾਰ ਸੁਣਨ ਵਾਸਤੇ ਮੁਕਤਸਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ। ਆਸ ਆ ਬੇਨਤੀ ਪ੍ਰਵਾਨ ਕਰੋਗੇ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ।